ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਅੱਜ ਦੇ ਨਵੇਂ ਬਲੌਗ ਦੇ ਵਿੱਚ। ਤੇ ਅੱਜ ਆਪਾਂ ਲੱਗੇ ਹੋਏ ਆ ਘਰ ਦੇ ਕੰਮਕਾਰ ਕਰਨੇ ਪੈ ਰਹੇ ਆ ਜੀ। ਮੰਨੂ ਮਨਦੀਪ ਹੈਗੇ ਆ ਜੀ ਅੱਜ ਬਿਮਾਰ, ਤੇ ਸਾਰੇ ਕੰਮਕਾਰ ਕਰੇ ਆ ਜੀ ਮੈਂ ਹੀ ਘਰ ਦੇ। ਤੇ ਚਲੋ ਜੀ ਫਿਰ ਮੈਂ ਤੁਹਾਨੂੰ ਮਨਦੀਪ ਨੂੰ ਮਿਲਾਉਣੀ ਆ, ਮਿਲਦੇ ਆ ਜੀ ਆਪਾਂ ਫਿਰ ਮਨਦੀਪ ਨੂੰ। ਪਹਿਲਾਂ ਤਾਂ ਜੀ ਤੁਸੀਂ ਬਾਜ ਨੂੰ ਮਿਲ ਲਓ, ਸਤਿ ਸ੍ਰੀ ਅਕਾਲ ਕਰ ਦਿਓ ਜੀ।
ਕਾਕਾ ਜੀ ਅਗਲੀ ਵੀਡੀਓ ਤੇ ਗਾਇਸ।
ਗਾਇਚ ਆ ਬਾਲ ਦੇਖੋ ਜੀ ਕਿਵੇਂ ਖੰਡਾਏ ਹੋਏ ਆ, ਸਿਰ ਬੋਣ ਨੂੰ ਬੋਣ ਤਿੰਨ ਚਾਰ ਵਾਰ ਕਹਿ ਲਏ ਸਿਰ ਨਹੀਂ ਬੋਂਦੇ।
ਮਜ਼ਾ ਮਜ਼ਾ ਮਜ਼ਾ।
ਆ ਲਓ ਜੀ, ਮਿਲੋ ਜੀ ਮਨਦੀਪ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵਾਹਿਗੁਰੂ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ, ਤੰਦਰੁਸਤੀ ਬਖਸ਼ੇ। ਮੈਂ ਅੱਜ ਸਵੇਰ ਦਾ ਹੀ ਢਿੱਲਾ ਏ, ਉਲਟੀਆਂ ਲੱਗੀਆਂ ਵੀਆਂ ਤੇ ਦਸ ਵਜੇ ਦਾ ਤਾਂ ਮੈਂ ਕਮਰੇ ਦਿਖਾਈਆਂ ਵਾਲਾ ਬੈਠ ਕੇ ਆਹ ਕਮਰੇ ਦੇ ਅੰਦਰ ਪਿਆ ਮੈਂ ਦਸ ਵਜੇ ਦਾ ਹੀ।
ਉਲਟੀਆਂ ਲੱਗ
ਆ ਹੁਣ ਪੰਜ ਸਾਢੇ ਪੰਜ ਹੋ ਗਏ, ਹੁਣ ਬਾਹਰ ਨਿਕਲਿਆ ਮੈਂ। ਹੁਣ ਵੀ ਉਲਟੀਆਂ ਆ ਕੇ ਹਟੀਆਂ, ਹੁਣ ਵੀ ਦਸ ਪੰਦਰਾਂ ਮਿੰਟ ਪਹਿਲਾਂ, ਤੇ ਪੌਣੇ ਛੇ ਹੋ ਗਏ।
ਅਗਲੀ ਵੀਡੀਓ ਤੇ ਗਾਇਸ।
ਹੁਣ ਦੇਖਦਾ ਹਿੰਮਤ ਜੀ ਕਰਕੇ ਖੇਤਾਂ ਨੂੰ ਚੱਲੇ ਆ ਵੀ ਕੱਖ ਦੇਖਾਂ, ਦੋ ਕੁ ਭਰੀਆਂ ਵੱਢ ਲਿਆ ਮੈਂ ਵੀ, ਦੋ ਕੁ ਭਰੀਆਂ ਵੱਢ ਕੇ ਫਿਰ ਡੰਗਰਾਂ ਨੂੰ ਵਿਚਾਰਿਆਂ ਨੂੰ ਹਰਿਆਈ ਤਾਂ ਹੋਊਗੀ।
ਅਗਲੀ ਵੀਡੀਓ ਤੇ ਗਾਇਸ। ਅਗਲੀ ਵੀਡੀਓ ਤੇ ਗਾਇਸ। ਅਗਲੀ ਵੀਡੀਓ ਤੇ ਗਾਇਸ।
ਠੀਕ ਹੈ।
ਤੇ ਚਲੋ ਮੈਂ ਤਾਂ ਮਨਦੀਪ ਨੂੰ ਕਿਹਾ ਵੀ ਮੈਂ ਕਹਿ ਦਿੰਨੀ ਅੰਜਲੀ ਨੂੰ, ਅੰਜਲੀ ਵੜ ਦਿੰਦੀ।
ਚਲੋ ਚੱਲੀਏ ਖੇਤਾਂ ਨੂੰ।
ਕਿਹਾ ਤਾਂ ਹੈਗਾ ਵੈਸੇ, ਜੇ ਅੰਜਲੀ ਆ ਗਈ ਤਾਂ ਫਿਰ ਅੰਜਲੀ ਵੜ ਦਿੰਦੀ ਹੈ। ਤੇ ਐਵੇਂ ਜਦ ਕੰਮ ਹੁੰਦਾ ਹੀ ਨਹੀਂ ਹੈ ਨਾ, ਜਦ ਬੰਦਾ ਬਿਮਾਰ ਹੁੰਦਾ ਫਿਰ ਕੰਮੇ ਨਹੀਂ ਜੀ ਹੁੰਦਾ, ਫਿਰ ਕਿਆ ਫਾਇਦਾ ਜੀ। ਹਾਂਜੀ, ਆਪਾਂ ਨੇ ਧਰਿਆ ਹੋਇਆ ਜੀ ਕਾੜਾ ਗਾਂ ਵਾਸਤੇ, ਤੇ ਪਹਿਲਾਂ ਵੀ ਸਾਨੂੰ ਹੋ ਗਈਆਂ ਦੋ ਤਿੰਨ ਦਿਨ ਦਿਆਂ ਨੂੰ ਜੀ ਕਾੜਾ। ਅਸੀਂ ਸੋਚਿਆ ਵੀ ਚਲੋ ਕਾੜੇ ਕੂੜੇ ਦਈਏ ਗਾਂ ਨੂੰ, ਤਾਜ਼ੀ ਸੂਈ ਹੋਣ ਕਰਕੇ ਵੀ ਨਾਲੇ ਅੰਦਰ ਅੰਦਰ ਸਾਫ਼ ਹੋ ਜਾਊਗਾ ਜੀ ਉਹਦਾ।
ਗਾਇਸ, ਕਾ ਕਾੜਾ ਬਣਦਾ।
ਕਿਆ ਬਣਦਾ?
ਕਾੜਾ ਬਣਦਾ।
ਕੀ ਵਾਸਤੇ ਬਣਦਾ?
ਮੈਂ ਚਾਵਲ ਤੇ।
ਮੈਸਾਂ ਵਾਸਤੇ, ਠੀਕ ਆ। ਕਿਹੜੀ ਮੈਂਸ ਨੂੰ ਦੇਣਾ?
ਨਵੀਂ ਮੈਂ
ਨਵੀਂ ਮੈਂਸ ਨੂੰ ਕਿ ਨਵੀਂ ਗਾਂ ਨੂੰ?
ਨਵੀਂ ਗਾਣ।
ਹਾਂ, ਨਵੀਂ ਗਾਂ ਨੂੰ ਦੇਣਾ ਹੈ।
ਮੰਮਾ, ਮੈਂ ਆਇਆ ਦੋ ਮਿੰਟ ਚ।
ਠੀਕ ਆ,
ਚੀਕੂ ਕਰ ਦੋ।
ਠੀਕ ਆ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਲਖਵਿੰਦਰ ਨੇ ਵੱਟ ਕੱਢਤੇ ਅੱਜ ਸਫਾਈ ਵਾਲੇ। ਆ ਲਾਸਟ ਗੈਂ ਰਹਿ ਗਈ ਨਲਾਉਣ ਤੇ, ਇਹਨੂੰ ਵੀ ਨਲਾਤਾ ਜਾਣੀ ਕਿ ਗੈਂ ਨੂੰ ਵੀ। ਇਸ ਤੋਂ ਪਹਿਲਾਂ ਆ ਫਰਸ਼ ਵੀ ਧੋਤੇ ਸਾਰੇ, ਗੱਦਾ ਵੀ ਧੋਤਾ, ਸੁੱਕਣਾ ਪਾਇਆ ਵਾ ਧੋ ਕੇ, ਮੱਝਾਂ ਵੀ ਨਲਾਤੀਆਂ ਸਾਰੀਆਂ। ਆਹ ਦੇਖੋ ਜੀ, ਸਾਰੀਆਂ ਮੱਝਾਂ ਨਲਾਤੀਆਂ, ਫਰਸ਼ ਧੋਤਾ ਪਿਆ। ਆਹ ਦੇਖੋ ਸਫਾਈ ਵਾਲੇ ਵੱਟ ਕੱਢੇ ਪਏ ਆ ਨਾ, ਆਹ ਪੱਖੇ ਛੱਡੇ ਪਏ ਆ ਅੰਦਰ। ਸਫਾਈ ਆਲਮੋਸਟ ਡਨ ਹੈ। ਆਹ ਦੇਖੋ ਸਾਰਾ ਆ ਵੀ ਨਲਾਏ ਪਏ ਆ ਕਟਰੂ ਵੀ।
ਦੋ ਆਏ ਆ ਵੀ ਨਹਾ ਲਈ ਤੇ ਆ ਵੀ ਚੀਕੂ ਵੀ ਨਹਾਤਾ ਪਿਆ। ਆ ਛੋਟੀ ਜੀ ਬੱਚੀ ਵੀ ਨਹਾ ਲਈ, ਇਹਦੀ ਵੀ ਸਫਾਈ ਹੋਈ ਹੈ ਵਿਚਾਰੀ ਦੀ। ਤੇ ਬਸ ਇੱਕ ਗੈਂ ਰਹਿ ਗਈ, ਇਹਨੂੰ ਲਖਵਿੰਦਰ ਲੱਗੀ ਵੀ ਨਲਾਉਣ। ਇਹ ਤੋਂ ਬਾਅਦ ਕੀ ਕਰਨਾ ਲਖਵਿੰਦਰ ਫਿਰ?
ਉਸ ਤੋਂ ਬਾਅਦ ਬਸ ਮੈਂ ਆਹ ਨਲਾ ਕੇ ਮੇਰਾ ਕੰਮ ਨਿਬੜ ਗਿਆ।
ਹਾਂ,
ਮੈਂ ਤਾਂ ਫਿਰ ਆਪਣੇ ਕੱਪੜੇ ਧੋਣੇ।
ਕੱਪੜੇ ਧੋਣੇ, ਫਿਰ ਆਪਾਂ ਰੋਪੜ ਵੀ ਜਾ ਕੇ ਆਉਣਾ ਇੱਕ ਵਾਰੀ।
ਠੀਕ ਹੈ। ਉਹਨਾਂ ਨੂੰ ਤਾਂ ਨਾ ਮੈਂ ਸਾਨੂੰ ਉਹਨਾਂ ਨੂੰ ਗੈਂ ਨੂੰ ਹੁਣ ਤਾਂ ਰੋਜ਼ ਨਲਾ ਦਿਆ ਕਰਨਾ, ਫਿਰ ਇੰਨੇ ਨਿਬੜਿਆ ਨਹੀਂ ਕਰੂਗਾ।
ਹਾਂ, ਉਹ ਤਾਂ ਹੈਗਾ।
ਹਾਂ ਬਹੁਤ।
ਹੁਣ ਵੀ ਤਾਂ ਪਰਸੋਂ ਨਲਾਈ ਤੀ, ਪਰ ਕੱਲ ਨਹੀਂ ਨਲਾ ਹੋਈ ਇੱਕ, ਪਰਸੋਂ ਤਾਂ ਨਲਾਈ ਉਹਦੀ। ਆਹ ਸਾਈਡ ਤਾਂ ਫਿਰ ਵੀ ਸਾਫ਼ ਲੱਗ ਰਹੀ ਆ ਹੁਣ ਧੋਣ ਕਰਕੇ। ਨਾਲੇ ਨਾ ਜਿਹੜੀ ਛੋਟੀ ਬੱਚੀ ਐ ਇਹਦੀ ਗੈਂ ਦੀ, ਉਹ ਨਾਲੀ ਦੇ ਵਿੱਚ ਲੱਗੀ ਵੀ ਉਹ ਕਰਨ ਪਾਣੀ ਪੀਣ।
ਪਾਣੀ ਤਾਂ ਉਹਨੂੰ ਪਿਲਾਉਣਾ ਨਹੀਂ ਹੈਗਾ, ਹਲੇ ਛੋਟੀ ਹੈ।
ਉਹ ਤਾਂ ਮੰਨਦਾ ਮੈਂ, ਵੈਸੇ ਵੀ ਡਾਕਟਰ ਨੇ ਮਨਾ ਕਰਿਆ ਵੀ ਹਲੇ ਢਿੱਲੀ ਆ। ਹੁਣ ਤਾਂ ਨਹੀਂ ਗੁੱਸੇ ਹੈਗੀ ਜਿੱਦਾਂ ਕੱਲ ਗੁੱਸੇ ਮੈਂ ਫਟਾਫਟ ਟੋਕਾ ਕਰਦੇ ਆ ਤਾਂ।
ਕੱਲ ਨਹੀਂ ਸੀ, ਅੱਜ ਸੀ।
ਆਹੋ ਟੋਕਾ ਕਰਦੇ ਆ ਤਾਂ ਜਦ ਫਟਾਫਟ ਫਟਾਫਟ।
ਗੁੱਸਾ ਆਉਂਦਾ ਨਹੀਂ ਤੈਨੂੰ, ਫਿਰ ਆਏ ਜਾਂਦਾ।
ਐ ਨਹੀਂ ਕਰਦੇ ਹੁੰਦੇ ਯਾਰ, ਆਪਾਂ ਦੋ ਤਾਂ ਜਣੇ ਆ, ਗੁੱਸਾ ਕਾਹਤੇ ਕਰਨਾ ਦੱਸ।
ਮੈਂ ਵੀ ਤਾਂ ਤੇਰੇ ਨਾਲ ਅੱਗੇ ਆਣ ਕੇ ਸਾਰਾ ਡੰਗਰਾਂ ਦਾ ਕੰਮ ਕਰਦੀ ਹਾਂ।
ਉਹ ਤਾਂ ਮੰਨਦਾ ਮੈਂ। ਮੈਂ ਫਿਰ ਉਧਰ ਕਿਆਰੀਆਂ ਵੀ ਤਾਂ ਪੱਟਤੀਆਂ, ਸਾਰਾ ਜਿੰਨਾ ਆੜ ਕਬਾੜ ਖੜਾ ਤਾਂ ਸਾਫ ਸਫਾਈ ਕਰਕੇ ਸਾਰਾ ਡਨ ਕਰਤਾ ਉਧਰਲਾ। ਉਹ ਵੀ ਦਿਖਾ ਦਵਾਂ ਵੀਡੀਓ ਦੇ ਵਿੱਚ। ਬਾਜ ਇੱਧਰ ਕਿਆ ਕਰਿਆ ਤਾਂ ਆਪਾਂ ਨੇ ਅੱਜ? ਨਹੀਂ, ਜਿਹੜਾ ਕੰਮ ਕਰਿਆ ਤਾਂ ਉਹ ਦੱਸ ਇਹਦੇ ਵਿੱਚ।
ਪਾਪਾ ਹੋਰ ਚਾਹੀਦਾ।
ਠੀਕ ਆ ਠੀਕ ਆ, ਖਾਲੀ ਖਾਲੀ ਖਾਲੀ। ਬਾਜ ਲੱਗਿਆ ਵਾ ਜੀ ਪੌਂਠਾ ਖਾਣ। ਨਾਲੇ ਆ ਕਾਰ ਕਿਆਰੀਆਂ ਪੱਟ ਕੇ ਸਾਰੀਆਂ ਆ ਬਾਜ ਨੇ। ਬਾਜਾ ਕਿਆ ਬਣਾਇਆ ਵਾ ਤੈਂ ਆਪਣਾ?
ਦੇਖੋ ਹਾਂ।
ਕਿਆ ਏ?
ਆ ਤਾਂ ਕਈ ਪੱਟ ਕੇ ਕੰਮ ਯਾਰ ਪੱਟ ਦਿਆ, ਪੱਟ ਕੇ ਕਰਦਾ ਕਈ ਚ।
ਉਹ ਵੈਰੀ ਗੁੱਡ, ਦੇਖ ਲਿਆ ਗਾਇਸ, ਦੇਖ ਲਿਆ। ਆ ਕਿਆ ਬਣਾਇਆ ਵਾ ਤੁਸੀਂ?
ਹਾਊਸ।
ਹਾਊਸ।
ਨਾ।
ਹਾਂ,
ਹਾਊਸ ਹਾਊਸ।
ਹਾਊਸ ਘਰ।
ਹਾਂ।
Very good very good. ਆਹ ਸਫਾਈ ਕਰੀ ਹੈ ਜੀ ਇੱਧਰ ਅਸੀਂ, ਮੈਂ ਤੇ ਬਾਜ ਨੇ। ਸਾਰਾ ਜਿੰਨਾ ਵੀ ਕੱਖ ਕੰਡਾ ਖੜਾ ਤਾ ਫਾਲਤੂ ਆ, ਪਾਲਕ, ਮੇਥੇ, ਮੇਥੀ, ਇੱਧਰ ਕੱਖ ਕੰਡਾ ਬਹੁਤ ਖੜਾ ਤਾਂ ਸਾਰਾ ਸਫਾਈ ਕਰੀ। ਹੁਣ ਮੈਂ ਕੱਖ ਲੈਣ ਚੱਲਿਆ, ਉਹ ਤੋਂ ਬਾਅਦ ਫਿਰ ਆ ਕੇ ਆ ਲਸਣ ਲਸਣ ਤੇ ਪਿਆਜ਼ ਦੀ ਗਡਾਈ ਕਰਕੇ ਫਿਰ ਇਹਨਾਂ ਨੂੰ ਪਾਣੀ ਲਾਉਣਾ। ਹਲੇ ਉਹ ਕੱਖ ਰਹਿ ਗਿਆ ਮਾੜਾ ਜਿਹਾ ਗੇਟ ਕੋਲ ਵੱਢਣੇ ਨੂੰ।
ਤੇ ਆ ਮਸੰਮੀ ਨੂੰ ਬਹੁਤ ਬੂਰ ਪਿਆ ਹੋਇਆ, ਫਲ ਇਹਨੂੰ ਵੀ ਸੋਹਣਾ ਲੱਗਦਾ, ਅਮਰੂਦ ਵੀ ਠੀਕ ਹੈ। ਤੇ ਆ ਨਿੰਬੂ ਹੋ ਗਏ, ਬਤਾਊਂ ਦੇਖ ਲਓ ਕਿੱਦਾਂ ਬੂਟਾ ਭਰਿਆ ਪਿਆ ਬਤਾਊਆਂ ਦਾ। ਅੰਗੂਰਾਂ ਦੇ ਅੰਬ ਨੂੰ ਦੇਖ ਲਓ ਕਿੰਨਾ ਬੂਰ ਪਿਆ ਪਿਆ, ਪੁਦੀਨਾ, ਅੰਬ।
ਆ ਤਾਂ ਅੰਬ ਦਾ ਬੂਟਾ।
ਹਾਂਜੀ, ਕਿਸ਼ਕਾ ਹੈ ਜੀ ਅੰਬ ਦਾ ਬੂਟਾ।
ਆ ਤਾਂ ਇਹਦਾ ਕਾਵਾ ਹੈ।
ਖਾਬ ਨਹੀਂ, ਉਹ ਨਵੇਂ ਆਉਣੇ ਹੁੰਦੇ ਆ, ਨਵੇਂ ਪੱਤੇ ਆ ਉਹ, ਤਾਂ ਇਦਾਂ ਦੇ ਆ। ਕੋਮਲ ਪੱਤੀਆਂ, ਉਹ ਕੋਮਲ ਜਮਾ ਹੀ ਨਰਮ ਪੱਤੀਆਂ, ਉਹਨਾਂ ਨੂੰ ਕੋਮਲ ਪੱਤੀਆਂ ਕਹਿੰਦੇ।
ਜਾਨ ਮੈਂ ਦਾ ਆ ਤਾਂ ਗਈ।
ਗਾਈਚ ਚਲੋ ਖੇਤਾਂ ਨੂੰ ਚੱਲੀਏ ਗਾਈਸ ਹੁਣ।
ਪਹਿਲਾਂ ਮੈਂ ਪੌਂਡਾ ਖਾਵਾਂ ਗਈ।
ਪਰੌਂਠਾ ਖਾ ਲਓ ਛੇਤੀ ਛੇਤੀ, ਫਿਰ ਆਪਾਂ ਗਾਈਸ ਚਲੋ ਚੱਲੀਏ ਖੇਤਾਂ ਨੂੰ।
ਆ ਤੇ ਮੈਂ ਕੰਮ ਵੀ ਕਰਨਾ ਆਪਣਾ।
ਠੀਕ ਆ ਗਾਈਸ, ਫਿਰ ਆਪਾਂ ਮੂੰਗੀਆਂ ਵੀ ਲੈ ਕੇ ਆਉਣੀਆਂ ਰੋਪੜ ਤੇ।
ਠੀਕ ਆ, ਠੀਕ ਆ। ਫਿਰ ਫਿਰ ਹੋਰ ਫਿਰ ਤੇਰਾ ਕੰਮ ਨਹੀਂ ਜਾਊਗਾ, ਤੇ ਕੰਮ ਜਾਊਗਾ, ਫਿਰ ਮੈਂ ਨਿੰਦਾ ਕਰੂੰਗਾ।
ਨਿੰਦਰ ਚਾਚੂ ਦੇ ਘਰ ਵੀ ਜਾ ਆਉਂਗੇ, ਰਣਜੀਤ ਸਿੰਘ ਬਾਗ 'ਚ ਵੀ ਜਾ ਆਉਂਗੇ, ਮਾਈ ਵੀ ਦੇਖ ਆਉਂਗੇ। ਲੋ ਜੀ, ਲਖਵਿੰਦਰ ਨੇ ਮੱਝਾਂ ਨਲਾ ਕੇ ਤੇਲ ਮਲਤਾ ਮੱਝਾਂ ਦੇ, ਐਨ ਚਮਕਾਤੇ। ਪਸ਼ੂ ਧਨ ਐਨ ਚਮਕਾਇਆ ਗਿਆ ਜੀ ਅੱਜ। ਕਿਰਪਾ ਬਾਬੇ ਨਾਨਕ ਦੀ, ਵਾਹਿਗੁਰੂ ਸੱਚੇ ਪਾਤਸ਼ਾਹ ਦੀ ਮਿਹਰ ਹੈ। ਹਾਂਜੀ ਭਾਜੀ, ਕੀ ਕਰਦੇ ਤੁਸੀਂ?
ਮੈਂ ਸਾਰਾ ਤੇਲ ਲਾਉਣੀ ਆਪਾਂ।
ਵੈਰੀ ਗੁੱਡ ਯਾਰ, ਚਮਕ ਵੀ ਰਹੀਆਂ ਮੈਸਾਂ।
ਠੀਕ ਹੈ,
ਬਹੁਤ ਸੋਹਣਾ, ਬਹੁਤ ਸੋਹਣਾ।
ਐਵੇਂ ਵਧੀਆ ਲੱਗਦਾ ਸਾਫ ਸੁਥਰਾ ਮੱਝਾਂ ਨੀਚੇ। ਮੈਨੂੰ ਤਾਂ ਸਫਾਈ ਬਹੁਤ ਵਧੀਆ ਲੱਗਦੀ ਐ, ਐਵੇਂ ਸਾਫ ਸੁਥਰਾ ਹੋਵੇ ਜੀ ਮੱਝਾਂ ਨੀਚੇ ਸੋਹਣਾ ਲੱਗਦਾ, ਖੜੀਆਂ ਵੀ ਦੇਖੋ ਸੋਹਣੀਆਂ ਲੱਗਦੀਆਂ ਐਵੇਂ। ਤੇ ਇੱਧਰ ਵੀ ਆਪਣੇ ਸਾਰੀ ਸਾਫ ਸਫਾਈ ਕਰੀ ਹੈ, ਸਾਫ ਸੁਥਰਾ ਹੀ ਸੋਹਣਾ ਲੱਗਦਾ ਜੀ। ਇੱਧਰ ਵੀ ਆਪਣੇ ਸਾਰਾ ਸਫਾਈ ਕਰਤੀ। ਤੇ ਚਲੋ ਜੀ, ਹੁਣ ਚੱਲਦੇ ਹਾਂ ਆਪਾਂ ਅੰਦਰ ਨੂੰ। ਤੇ ਇੱਧਰ ਗੱਦਾ ਵੀ ਧੋ ਤਿਆ ਗਾਲ, ਇਹ ਵੀ ਇਹ ਵੀ ਧੋ ਕੇ ਸੁੱਕਣਾ ਪਾ ਤੇ।
ਜਿੰਨੀ ਸਫਾਈ ਕਰੂੰਗੇ ਨਾ ਆਪਾਂ ਉਨੀ ਜ਼ਿਆਦਾ ਵਧੀਆ, ਨਾਲ ਡੰਗਰਾਂ ਦੇ ਨੀਚੇ ਸਾਫ਼ ਸੁਥਰਾ ਹੀ ਸੋਹਣਾ ਲੱਗਦਾ ਹੈ। ਨਹੀਂ ਤਾਂ ਲਿਬੜੀਆਂ ਲੁੱਬੜੀਆਂ ਵੀ ਜਦੋਂ ਚੋਣ ਦਾ ਟਾਈਮ ਹੁੰਦਾ ਉਦੋਂ ਪੂੰਛਾਂ ਵਗੈਰਾ ਮਾਰੀ ਜਾਂਦੀਆਂ, ਆਪ ਵੀ ਅਸੀਂ ਲਿਬੜ ਜਾਂਦੇ ਆ ਫਿਰ ਫਿਰ ਜ਼ਿਆਦਾ ਤਾਂ ਕੰਮਣ ਜਾ ਹੁੰਦਾ। ਤੇ ਸਾਫ ਸੁਥਰਾ। ਤੇ ਚਲੋ, ਤੇ ਅੱਜ ਦਾ ਅੱਜ ਦਾ ਆਪਾਂ ਨੇ ਬਹੁਤ ਕੰਮ ਕੀਤਾ, ਥੱਕ ਗਈ ਕਿਉਂਕਿ ਅੱਜ ਮੱਝਾਂ ਮੁੱਝਾਂ ਵੀ ਨਲਾਈਆਂ ਨਾ, ਹੁਣ ਤਾਂ ਰੋਜ਼ ਨਲਾਉਣੀਆਂ ਪਿਆ ਕਰਨੀਆਂ ਕਿਉਂਕਿ ਗਰਮੀ ਆ ਗਈ ਨਾ, ਮੌਸਮ ਦਾ ਫਰਕ ਪੈ ਗਿਆ। ਹੁਣ ਤਾਂ ਬਾਹਰ ਬੰਨੀਆਂ ਹੋਈਆਂ, ਗਾਹਾਂ ਗਾਹਾਂ ਇਹ ਅੰਦਰ ਕਰਨੀਆਂ ਪਿਆ ਕਰਨੀਆਂ, ਦੁਪਹਿਰ ਨੂੰ ਅੰਦਰ ਤੇ ਸ਼ਾਮ ਨੂੰ ਬਾਹਰ ਕਰਨੀਆਂ ਪਿਆ ਕਰਨੀਆਂ। ਚਲੋ ਜੀ, ਮਿਲਦੇ ਹਾਂ ਤੁਹਾਨੂੰ ਕਿਸੇ ਫਿਰ ਹੋਰ ਵੀਡੀਓ ਦੇ ਵਿੱਚ। ਤੇ ਤੁਸੀਂ ਦਿੰਦੇ ਹੋ ਬਹੁਤ ਜ਼ਿਆਦਾ ਸਾਨੂੰ ਪਿਆਰ ਤੇ ਸਾਡੀ ਵੀਡੀਓ ਨੂੰ ਦਿੰਦੇ ਹੋ ਬਹੁਤ ਜ਼ਿਆਦਾ ਪਿਆਰ, ਤੇ ਸਾਰਿਆਂ ਦਾ ਕਰਦੀ ਹਾਂ ਦਿਲੋਂ ਧੰਨਵਾਦ ਜੀ, ਧੰਨਵਾਦ।